ਬੀਤੇ ਦਿਨੀ ਪਿੰਡ ਗੁਰਵਾਲੀ ਭਿੰਡਰ ਫਾਰਮ ਦੀ ਬੈਕ ਸਾਈਡ ਤੇ ਪੁਲਿਸ ਦੁਆਰਾ ਨਕਲੀ ਦੇਸੀ ਘਿਓ ਬਣਾਉਣ ਦੀ ਫੈਕਟਰੀ ਫੜੀ ਗਈ, ਜਿਸ ਵਿੱਚ ਨਕਲੀ ਦੇਸੀ ਘਿਓ ਬਣਾਉਂਦੇ ਹੋਏ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗੁਰਦੁਆਰਾ ਟਾਹਲਾ ਸਾਹਿਬ, ਗੁਰਦੁਆਰਾ ਸ਼ਹੀਦਾਂ ਸਾਹਿਬ ਨੇੜੇ ਦੀਆਂ ਦੁਕਾਨਾਂ ਤੇ ਧੜੱਲੇ ਨਾਲ ਵਿਕਦਾ ਸੀ ਨਕਲੀ ਦੇਸੀ ਘਿਓ। ਇਹ ਫੈਕਟਰੀ ਦੇ ਮਾਲਕ ਵੱਲੋਂ ਲੋਕਾਂ ਦੀ ਸਿਹਤ ਨਾਲ ਅਤੇ ਲੋਕਾਂ ਦੀਆਂ ਧਾਰਮਿਕ ਆਸਾਂ ਦੇ ਨਾਲ ਖਿਲਵਾੜ ਕੀਤਾ ਗਿਆ। ਮੌਕੇ ਤੇ ਫੜੇ ਗਏ ਦੋਸ਼ੀ ਤੇ ਥਾਣਾ ਚਾਟੀਵਿੰਡ ਦੇ SHO madam Harsimranpreet Kaur ਵੱਲੋਂ 272, 273, 35 BNS ਤਹਿਤ ਪਰਚਾ ਦਰਜ ਕਰ ਲਿਆ ਗਿਆ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਾਹੀਦਾ ਹੈ ਕਿ ਅਜਿਹੇ ਮਿਲਾਵਟਖੋਰਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਉਹ ਅੱਗੇ ਤੋਂ ਖਾਣ ਪੀਣ ਵਾਲੀਆਂ ਵਸਤੂਆਂ ਦੇ ਵਿੱਚ ਮਿਲਾਵਟ ਨਾ ਕਰ ਸਕਣ।
ਮੈਡਮ, ਵੱਡੀ ਸਫਲਤਾ ਤੁਸੀਂ ਹਾਸਲ ਕੀਤੀ ਹੈ, ਨਕਲੀ ਘਿਓ ਫੜਿਆ ਭਿੰਡਰ ਕਲੋਨੀ ਦੀ ਬੈਕ ਸਾਈਡ ਤੇ। ਕੀ ਆ ਪੂਰਾ ਮਾਮਲਾ, ਕੀ ਕਹਿਣਾ ਚਾਹੁੰਦੇ ਹੋ?
ਜੀ, ਇਹ ਗਰਵਾਲੀ ਦੇ ਲਾਗੇ ਭਿੰਡਰ ਫਾਰਮਸ ਆ। ਭਿੰਡਰ ਫਾਰਮਸ ਦੇ ਬੈਕ ਸਾਈਡ ਇੱਕ ਫੈਕਟਰੀ ਚੱਲ ਰਹੀ ਸੀ ਤੇ ਜਿਸ ਵਿੱਚ ਰਿਫਾਈਨਡ ਤੋਂ ਨਕਲੀ ਘਿਓ ਬਣਾ ਕੇ ਵੇਚਿਆ ਜਾ ਰਿਹਾ ਸੀਗਾ। ਤੇ ਜੋ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਤੇ ਜਿਸ ਨੂੰ 2-3 ਦਿਨ ਅਸੀਂ ਰੇਕੀ ਕੀਤੀ ਹੈ ਤੇ ਜਦੋਂ ਮਤਲਬ ਸਾਨੂੰ ਕਨਫਰਮ ਹੋ ਗਿਆ ਕਿ ਫੈਕਟਰੀ ਇੱਥੇ ਚੱਲ ਰਹੀ ਹੈ ਤੇ ਘਿਓ ਬਣਿਆ ਹੋਇਆ ਹੈ ਜਾਂ ਉੱਥੇ ਮੌਜੂਦ ਆ, ਤੇ ਅਸੀਂ ਉਸ ਵਕਤ ਰੇਡ ਕੰਡਕਟ ਕੀਤੀ। ਇੱਕ ਫੂਡ ਡਿਪਾਰਟਮੈਂਟ ਦੀ ਤੇ ਪੁਲਿਸ ਦੇ ਇੱਕ ਜੁਆਇੰਟ ਰੇਡ ਸੀ, ਜਿਸ 'ਚ ਸਾਨੂੰ ਸਫਲਤਾ ਮਿਲੀ।
ਤੇ ਮੈਡਮ, ਕੀ ਕੀ ਬਰਾਮਦੀ ਕੀਤੀ ਗਈ ਹੈ, ਕਿਹੜੀਆਂ ਸੰਗੀਨ ਧਾਰਾਵਾਂ ਦੇ ਅਕੋਰਡਿੰਗ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ? ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਅੱਜ ਪੰਜਾਬ ਸਰਕਾਰ ਨਸ਼ੇ ਨੂੰ ਰੋਕਣ ਦੇ ਲਈ ਵੱਡੇ ਅਭਿਆਨ ਚਲਾ ਰਹੀ ਹੈ ਤੇ ਇਸ ਦੇ ਲਈ ਵੀ ਤੁਸੀਂ ਜਿਹੜਾ ਆ ਬਹੁਤ ਵੱਡਾ ਉਪਰਾਲਾ ਕੀਤਾ, ਨਸ਼ੇ ਨੂੰ ਕਾਫੀ ਠੱਲ ਪਈ ਹੈ, ਪਰ ਜਿਹੜਾ ਖਾਣੇ ਦੇ ਵਿੱਚ ਇਹੋ ਜਿਹੀ ਮਿਲਾਵਟ, ਉਹ ਵੀ ਦੇਸੀ ਘਿਓ ਜਿਹਦੇ ਤੇ ਲੋਕ ਵਿਸ਼ਵਾਸ ਕਰਦੇ ਨੇ, ਗੁਰੂ ਘਰਾਂ ਦੇ ਵਿੱਚ ਵੀ ਉਹੀ ਘਿਓ ਜਿਹੜਾ ਆ ਨਕਲੀ ਚੜਾਇਆ ਜਾ ਰਿਹਾ, ਲੋਕਾਂ ਦੀ ਸ਼ਰਧਾ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਉਸ ਦੋਸ਼ੀ ਦੇ ਉੱਤੇ ਕਿਹੜੀਆਂ ਧਾਰਾਵਾਂ ਦੇ ਅਕੋਰਡਿੰਗਲੀ ਜਿਹੜਾ ਪਰਚਾ ਦਰਜ ਕੀਤਾ ਗਿਆ?
ਜੀ, ਅਸੀਂ ਦੋਸ਼ੀਆਂ ਤੇ 200, 272, 273, 35 BNS ਦੇ ਅਧੀਨ ਪਰਚਾ ਦਰਜ ਕਰ ਚੁੱਕੇ ਹਾਂ। ਤੇ ਜੋ ਵੀ ਸਾਡੇ ਸੈਂਪਲ ਲਿੱਤੇ ਗਏ ਆ ਫੂਡ ਡਿਪਾਰਟਮੈਂਟ ਵੱਲੋਂ ਤੇ ਜੋ ਵੀ ਸਾਨੂੰ ਉਹਨਾਂ ਦੀ ਰਿਪੋਰਟ ਮਿਲੇਗੀ ਤੇ ਉਹਦੇ ਅਕੋਰਡਿੰਗ ਜੋ ਵੀ ਵਾਧਾ ਹੋਏਗਾ according to Food Amendment Act, ਉਹਦੇ ਅਕੋਰਡਿੰਗ ਅਸੀਂ ਵਾਧਾ ਵੀ ਕਰਾਂਗੇ। ਤੇ ਉਸ ਤੋਂ ਇਲਾਵਾ ਇਹ ਸਾਨੂੰ ਉੱਥੇ ਨਾ ਮੌਜੂਦ 368 ਕਿਲੋਗ੍ਰਾਮ ਜੋ ਰੈਡੀ ਸੀ ਦੇਸੀ ਘਿਓ, ਜੋ ਨਕਲੀ ਬਣਾਇਆ ਗਿਆ ਸੀ, ਉਹ ਸਾਨੂੰ ਉੱਥੇ ਬਰਾਮਦ ਹੋਇਆ। ਤੇ ਉਸ ਤੋਂ ਇਲਾਵਾ 330 ਕਿਲੋ ਦੇ ਕਰੀਬ ਸਾਨੂੰ ਰਿਫਾਈਨਡ ਆਇਲ ਮਿਲਿਆ ਆ ਤੇ ਕੁਝ ਕਲਰ ਐਸੈਂਸ ਮਿਲੇ ਆ, ਕਲਰਸ ਤੇ ਐਸੈਂਸ ਮਿਲੇ, ਜਿਹਦੇ ਨਾਲ ਜਿਸ ਦੀ ਮਤਲਬ ਮਿਲਾਵਟ ਕਰਕੇ ਮਤਲਬ ਉਸ ਰਿਫਾਈਨਡ ਨੂੰ ਘਿਓ ਦੀ ਸ਼ੇਪ ਦਿੱਤੀ ਜਾ ਰਹੀ ਸੀਗੀ, ਘਿਓ ਦਾ ਰੂਪ ਦਿੱਤਾ ਜਾ ਰਿਹਾ ਸੀਗਾ ਤੇ ਜੋ ਮਾਰਕੀਟਸ 'ਚ ਵਿਕ ਰਿਹਾ ਸੀਗਾ।
ਤੇ ਇਸ ਦੋਸ਼ੀ ਨੂੰ ਤੇ ਮੈਡਮ ਗ੍ਰਿਫਤਾਰ ਤੁਸੀਂ ਕਰ ਲਿਆ, ਤੇ ਸਮਾਜ ਦੇ ਵਿੱਚ ਇਹੋ ਜਿਹੇ ਅਨਸਰ ਜਿਹੜੇ ਕਿ ਨਕਲੀ ਚੀਜ਼ਾਂ ਬਣਾ ਰਹੇ ਨੇ, ਖਾਣ ਪੀਣ ਦੀਆਂ ਵਸਤੂਆਂ 'ਚ ਮਿਲਾਵਟ ਕਰ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਜੀ ਬਿਲਕੁਲ, ਸਾਡੀ ਇੱਕ ਜੁਆਇੰਟ ਰੇਡ ਸੀ ਤੇ ਮੇਰੀ ਟੀਮ ਨੇ ਵੀ ਕਾਫੀ ਐਫਰਟ ਲਗਾਇਆ ਤੇ ਚਲੋ ਸਾਨੂੰ ਇਹ ਸਕਸੈਸਫੁਲ ਹੋਏ ਅਸੀਂ। ਤੇ ਉਸ ਤੋਂ ਇਲਾਵਾ ਜੋ ਸਾਡੇ SSP ਸਾਹਿਬ ਦੀ ਹਦਾਇਤ ਆ ਕਿ ਕ੍ਰਾਈਮ ਕੋਈ ਵੀ ਹੈ, ਉਹ ਕ੍ਰਾਈਮ ਹੈ ਤੇ ਕਿਸੇ ਦੀ ਹੈਲਥ ਨਾਲ ਖੇਡਣਾ ਤਾਂ ਬਹੁਤ ਵੱਡਾ ਕ੍ਰਾਈਮ ਹੈ, ਤੇ ਉਹਨਾਂ ਦੇ ਵੱਲੋਂ ਸਾਰਿਆਂ ਨੂੰ ਇਹੀ ਸੁਨੇਹਾ ਦਿੱਤਾ ਜਾਂਦਾ ਹੈ ਕਿ ਅੰਮ੍ਰਿਤਸਰ ਵਿੱਚ ਅਗਰ ਕਿਤੇ ਵੀ ਮਤਲਬ ਇਹ ਕੋਈ ਕੰਮ ਚੱਲ ਰਿਹਾ ਹੈ ਤੇ ਉਹਨਾਂ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਏਗਾ ਤੇ ਉਹਨਾਂ ਦੇ ਸਖਤ ਤੋਂ ਸਖਤ ਧਾਰਾਵਾਂ ਹੇਠ ਕਾਰਵਾਈ ਕੀਤੀ ਜਾਵੇਗੀ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਤੁਹਾਡੇ ਪਿੰਡ ਦੇ ਵਿੱਚ ਨਕਲੀ ਦੇਸੀ ਘਿਓ ਦੀ ਫੈਕਟਰੀ ਫੜੀ ਗਈ ਹੈ?
ਮੈਂ ਰਾਮ ਸਿੰਘ, ਸਰਪੰਚ ਪਿੰਡ ਗੁਰਵਾਲੀ ਤੋਂ। ਸਾਡੇ ਪਿੰਡ ਵਿੱਚ ਤਕਰੀਬਨ 8 ਤੋਂ 10 ਸਾਲ ਤੱਕ ਪਹਿਲਾਂ ਤੋਂ ਇੱਕ ਫੈਕਟਰੀ ਚੱਲ ਰਹੀ ਸੀ, ਜਿਹਦੇ ਵਿੱਚ ਦੇਸੀ ਘਿਓ ਬਣਾਇਆ ਜਾ ਰਿਹਾ ਸੀ ਨਕਲੀ। ਮਾਨਯੋਗ SSP ਸਾਹਿਬ ਸਰਦਾਰ ਮਨਿੰਦਰ ਸਿੰਘ ਅਤੇ ਹਰਸਿਮਰਤ ਕੌਰ ਵੱਲੋਂ ਇਸ ਜਗ੍ਹਾ 'ਤੇ ਰੇਡ ਕਰਕੇ ਇਹ ਨਕਲੀ ਘਿਓ ਦੀ ਫੈਕਟਰੀ ਦਾ ਪਰਦਾਫਾਸ਼ ਕੀਤਾ ਗਿਆ। ਇਹ ਘਿਓ ਤਕਰੀਬਨ ਹਰੇਕ ਗੁਰਦੁਆਰੇ, ਜਿਵੇਂ ਟਾਹਲਾ ਸਾਹਿਬ, ਬਾਬੇ ਸ਼ਹੀਦਾਂ ਸਾਹਿਬ ਤੇ ਹਰਿਮੰਦਰ ਸਾਹਿਬ ਦੇ ਸਾਹਮਣੇ ਜਿੰਨੀਆਂ ਦੁਕਾਨਾਂ ਤੇ ਸਾਰਿਆਂ ਤੇ ਸਪਲਾਈ ਕੀਤਾ ਜਾ ਰਿਹਾ। ਅਸੀਂ ਮਾਨਯੋਗ ਸਰਦਾਰ SSP ਸਰਦਾਰ ਮਨਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।